Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਭਗਵੰਤ ਮਾਨ ਸਰਕਾਰ ਦਾ ਵੱਡਾ ਐਕਸ਼ਨ, ਪੰਜਾਬੀ ਭਾਸ਼ਾ ਪ੍ਰਤੀ ਬੇਰੁਖੀ ਅਪਣਾਉਣ ਵਾਲੇ ਸਕੂਲਾਂ ਤੇ ਕੀਤੀ ਵੱਡੀ ਕਾਰਵਾਈ, ਲਾਇਆ ਜੁਰਮਾਨਾ। ਪੰਜਾਬ ਦੇ ਕੱਚੇ ਅਧਿਆਪਕਾਂ ਲਈ ਵੱਡੀ ਖੁਸ਼ਖਬਰੀ, ਅਠਾਈ ਜੁਲਾਈ ਨੂੰ ਸਿੱਖਿਆ ਵਿਭਾਗ ਦੇ ਬਾਰਾਂ ਹਜ਼ਾਰ ਪੰਜ ਸੌ ਮੁਲਾਜ਼ਮ ਹੋਣਗੇ ਪੱਕੇ। ਪੰਜਾਬ 'ਚ ਖੁੱਲਣਗੇ ਯੂਪੀਐਸਸੀ ਦੇ ਅੱਠ ਕੋਚਿੰਗ ਸੈਂਟਰ, ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸੁਣਾਈ ਵੱਡੀ ਖੁਸ਼ਖਬਰੀ। ਪੰਜਾਬ 'ਚ ਬਦਲਿਆ ਮੌਸਮ, ਕਈ ਜ਼ਿਲ੍ਹਿਆਂ ਵਿੱਚ ਅਗਲੇ ਦੋ ਦਿਨਾਂ ਤੱਕ ਭਾਰੀ ਮੀਂਹ ਦਾ ਅਲਰਟ ਜਾਰੀ। ਪਾਰਾ ਡਿੱਗਣ ਨਾਲ ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਗੁਰਬਾਣੀ ਦੇ ਲਾਈਵ ਪ੍ਰਸਾਰਣ ਦੇ ਮਾਮਲੇ ਤੇ ਇੱਕ ਵਾਰ ਫਿਰ ਬੋਲੇ ਸੀਐਮ ਭਗਵੰਤ ਮਾਨ, ਐਸਜੀਪੀਸੀ ਤੇ ਆਕਾਵਾਂ ਨੂੰ ਖੁਸ਼ ਕਰਨ ਦੇ ਲਗਾਏ ਇਲਜ਼ਾਮ। ਵਿਧਾਨ ਸਭਾ ਸੈਸ਼ਨ ਤੇ ਟਿੱਪਣੀ ਤੋਂ ਭੜਕੇ ਸੀਐਮ ਮਾਨ, ਕਿਹਾ ਗਵਰਨਰ ਸਾਹਿਬ ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਭਾਖੜਾ ਦੇ ਫਲੱਡ ਗੇਟ ਖੋਲ੍ਹਣ ਦੀ ਤਿਆਰੀ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣ ਦੇ ਹੁਕਮ। ਸੀਐਮ ਭਗਵੰਤ ਮਾਨ ਦੇ ਅੰਦਾਜ਼ 'ਚ ਰਾਜਾ ਵੜਿੰਗ ਨੇ ਚੁੱਕੇ ਸਵਾਲ, ਕਿਹਾ ਸਰਕਾਰੇ ਉਹ ਸਰਕਾਰੇ ਉੱਠ ਕੇ ਦੇਖ ਆਲੇ ਦੁਆਲੇ। ਪੰਜਾਬੀ ਭਾਸ਼ਾ ਪ੍ਰਤੀ ਬੇਰੁਖੀ ਅਪਣਾਉਣ ਵਾਲੇ ਸਕੂਲਾਂ ਖਿਲਾਫ ਮਾਨ ਸਰਕਾਰ ਪੂਰੇ ਐਕਸ਼ਨ ਮੋਡ ਵਿੱਚ ਹੈ। ਇਹਨਾਂ ਪ੍ਰਾਈਵੇਟ ਸਕੂਲਾਂ ਖਿਲਾਫ ਸੂਬਾ ਸਰਕਾਰ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਐਮਟੀ ਇੰਟਰਨੈਸ਼ਨਲ ਸਕੂਲ ਸੈਕਟਰ ਉਨਾਸੀ ਵੱਲੋਂ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਵਿਸ਼ੇ ਵਜੋਂ ਨਹੀਂ ਪੜ੍ਹਾਇਆ ਜਾ ਰਿਹਾ, ਜਿਸ ਕਾਰਨ ਇਸ ਨਿੱਜੀ ਸਕੂਲ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਗਿਆ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਇਸ ਸਕੂਲ ਵਿੱਚ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਵਿਸ਼ੇ ਵਜੋਂ ਨਹੀਂ ਪੜ੍ਹਾਇਆ ਜਾ ਰਿਹਾ ਸੀ, ਜਿਸ ਤਹਿਤ ਕਾਰਵਾਈ ਕਰਦਿਆਂ ਹੋਇਆਂ ਡਾਇਰੈਕਟਰ ਸਕੂਲ ਸਿੱਖਿਆ ਵੱਲੋਂ ਉਕਤ ਸਕੂਲ ਨੂੰ ਪੱਤਰ ਜਾਰੀ ਕਰਕੇ ਸੁਣਵਾਈ ਲਈ ਤਲਬ ਕੀਤਾ ਗਿਆ ਸੀ ਤੇ ਨਾਲ ਹੀ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਗਿਆ ਸੀ। ਸੁਣਵਾਈ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਵੱਲੋਂ ਨਿੱਜੀ ਸਕੂਲਾਂ ਦੀਆਂ ਦੋ ਐਨਓਸੀ ਦੀ ਉਲੰਘਣਾ ਕਰਦੇ ਹੋਏ ਦਾ Punjab Learning of Punjab and Other Language Act ਦੋ ਹਜ਼ਾਰ ਅੱਠ ਦੇ ਪੇਜ ਦੋ ਸੀਰੀਜ਼ ਨੰਬਰ ਦੋ ਵਿੱਚ ਦਿੱਤੇ ਨਿਰਦੇਸ਼ਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਸੇ ਕਾਰਨ ਐਮਟੀ ਇੰਟਰਨੈਸ਼ਨਲ ਸਕੂਲ ਨੂੰ ਦਾ Punjab Learning of Punjabi and Other Language Amendment Act ਦੋ ਹਜ਼ਾਰ ਇੱਕੀ ਦੇ ਨਿਯਮਾਂ ਅਨੁਸਾਰ ਸ਼ਰਤਾਂ ਦੀ ਪਹਿਲੀ ਵਾਰ ਉਲੰਘਣਾ ਕਰਨ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ ਤੇ ਨਾਲ ਹੀ ਸਕੂਲ ਨੂੰ ਹਦਾਇਤ ਕੀਤੀ ਗਈ ਹੈ ਕਿ ਅਗਲੇ ਪੰਜ ਦਿਨਾਂ ਅੰਦਰ ਜੁਰਮਾਨਾ ਰਕਮ ਜਮ੍ਹਾਂ ਕਰਵਾ ਕੇ ਰਿਪੋਰਟ ਪੇਸ਼ ਕੀਤੀ ਜਾਵੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਟਵੀਟ ਕਰਦਿਆਂ ਜਾਣਕਾਰੀ ਦਿੱਤੀ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਿੱਖਿਆ ਵਿਭਾਗ ਦੇ ਬਾਰਾਂ ਹਜ਼ਾਰ ਪੰਜ ਸੌ ਦੇ ਕਰੀਬ education provider E G C S T R A I special inclusive teacher ਅਤੇ ਆਈ ਵਲੰਟੀਅਰ ਦੀਆਂ ਸੇਵਾਵਾਂ ਪੱਕੀਆਂ ਕਰਨ ਸੰਬੰਧੀ ਆਰਡਰ ਅਠਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਜਾਰੀ ਕਰਨਗੇ। ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਅਧਿਆਪਕਾਂ ਦੀ ਲੰਬੀ ਉਡੀਕ ਖਤਮ ਹੋਣ ਜਾ ਰਹੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਨੌਜਵਾਨਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਯੂਪੀਐਸਸੀ ਦੀ ਕੋਚਿੰਗ ਲਈ ਪੰਜਾਬ ਵਿੱਚ ਅੱਠ ਸੈਂਟਰ ਖੋਲ੍ਹਣ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦਿਆਂ ਲਿਖਿਆ ਕਿ ਅੱਜ ਯੂਪੀਐਸਸੀ ਦੀ ਕੋਚਿੰਗ ਨੂੰ ਲੈ ਕੇ ਅਫਸਰਾਂ ਨਾਲ ਮੀਟਿੰਗ ਕੀਤੀ। ਵਾਅਦੇ ਮੁਤਾਬਿਕ ਪੂਰੇ ਪੰਜਾਬ ਵਿੱਚ ਅੱਠ ਕੋਚਿੰਗ ਸੈਂਟਰ ਅਸੀਂ ਖੋਲ੍ਹ ਰਹੇ ਹਾਂ, ਜਿਸ ਦੀ ਰੂਪਰੇਖਾ ਨੂੰ ਲੈ ਕੇ ਵਿਸਤਾਰ ਸਹਿਤ ਚਰਚਾ ਕੀਤੀ ਗਈ ਹੈ। ਅਸੀਂ ਸੈਂਟਰਾਂ ਤੋਂ ਇਲਾਵਾ ਆਨਲਾਈਨ ਵੀ ਇਹ ਟ੍ਰੇਨਿੰਗ ਕਰਾਉਣ ਤੇ ਵਿਚਾਰ ਕਰ ਰਹੇ ਹਾਂ। ਨਾਲ ਹੀ ਟ੍ਰੇਨਿੰਗ ਲੈਣ ਵਾਲੇ ਬੱਚਿਆਂ ਨੂੰ ਸਰਕਾਰ ਵਿੱਤੀ ਮਦਦ ਵੀ ਕਰੇਗੀ। ਜਲਦ ਸਾਰੇ ਵੇਰਵੇ ਜਾਰੀ ਕੀਤੇ ਜਾਣਗੇ। ਪੰਜਾਬ ਵਿੱਚ ਸ਼ਨੀਵਾਰ ਨੂੰ ਮੌਸਮ ਬਦਲਿਆ ਹੈ। ਅੰਮ੍ਰਿਤਸਰ, ਕਪੂਰਥਲਾ, ਮੋਗਾ ਸਮੇਤ ਕਈ ਜ਼ਿਲ੍ਹਿਆਂ ਵਿੱਚ ਕੱਲ੍ਹ ਭਾਰੀ ਮੀਂਹ ਪਿਆ ਸੀ। ਮੌਸਮ ਵਿਭਾਗ ਨੇ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਖੁਸ਼ਕ ਰਹੇਗਾ, ਜਿਸ ਕਾਰਨ ਲੋਕਾਂ ਨੂੰ ਹੁੰਮਸ ਭਰੀ ਗਰਮੀ ਨੂੰ ਸਹਿਣਾ ਪੈਣਾ ਹੈ। ਮੌਸਮ ਕੇਂਦਰ ਚੰਡੀਗੜ੍ਹ ਤੋਂ ਮਿਲੀ ਜਾਣਕਾਰੀ ਮੁਤਾਬਿਕ ਅੰਮ੍ਰਿਤਸਰ 'ਚ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ, ਜੋ ਕਿ ਮੀਂਹ ਕਾਰਨ ਆਮ ਨਾਲੋਂ ਜ਼ੀਰੋ ਪੁਆਇੰਟ ਅੱਠ ਡਿਗਰੀ ਸੈਲਸੀਅਸ ਘੱਟ ਹੈ। ਅਤੇ ਨਾਲ ਹੀ ਅੱਜ ਪੰਜਾਬ ਦੇ ਦੋ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਅੱਜ ਤੋਂ ਪੱਚੀ ਜੁਲਾਈ ਤੱਕ ਵੱਖ-ਵੱਖ ਥਾਵਾਂ ਤੇ ਬਿਜਲੀ ਡਿੱਗਣ ਦੇ ਨਾਲ-ਨਾਲ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਦਲਾਂ ਦੇ ਚਹੇਤੇ ਚੈਨਲ ਦੀ ਚੌਧਰ ਚਮਕਾਉਣ ਲਈ ਪਾਵਨ ਗੁਰਬਾਣੀ ਦਾ ਲਾਈਵ ਪ੍ਰਸਾਰਣ ਕਰਨ ਤੇ ਪੈਰ ਪਿਛਾਂਹ ਖਿੱਚ ਲੈਣ ਦੀ ਸਖਤ ਨਿਖੇਧੀ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਪਵਿੱਤਰ ਗੁਰਬਾਣੀ ਦਾ ਸੰਦੇਸ਼ ਮੁਫਤ ਪ੍ਰਸਾਰਣ ਜ਼ਰੀਏ ਘਰ ਘਰ ਪਹੁੰਚਾਉਣ ਨੂੰ ਯਕੀਨੀ ਬਣਾਉਣ ਦੀ ਬਜਾਏ ਆਪਣੇ ਪਹਿਲੇ ਵਾਅਦੇ ਤੋਂ ਯੂ ਟਰਨ ਮਾਰ ਲਈ ਹੈ, ਤਾਂ ਕਿ ਗੁਰਬਾਣੀ ਪ੍ਰਸਾਰਣ ਦੇ ਅਧਿਕਾਰ ਇੱਕੋ ਚੈਨਲ ਦੇ ਹੱਥ ਵਿੱਚ ਬਣੇ ਰਹਿਣ। ਭਗਵੰਤ ਮਾਨ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਇੱਕ ਸਾਲ ਪਹਿਲਾਂ ਗੁਰਬਾਣੀ ਦਾ ਮੁਫਤ ਪ੍ਰਸਾਰਣ ਕਰਨ ਲਈ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ, ਪਰ ਸ਼੍ਰੋਮਣੀ ਕਮੇਟੀ ਉਸ ਸਮੇਂ ਤੋਂ ਹੱਥ ਤੇ ਹੱਥ ਧਰ ਕੇ ਬੈਠੀ ਹੈ। ਉਹਨਾਂ ਨੇ ਕਿਹਾ ਕਿ ਹੁਣ ਵੀ ਜਥੇਦਾਰ ਸਾਹਿਬ ਨੇ ਗੁਰਬਾਣੀ ਦੇ ਪ੍ਰਸਾਰਣ ਲਈ ਕਿਸੇ ਚੈਨਲ ਦੇ ਨਾਮ ਦਾ ਜ਼ਿਕਰ ਨਹੀਂ ਕੀਤਾ, ਪਰ ਸ਼੍ਰੋਮਣੀ ਕਮੇਟੀ ਨੇ ਅੰਨ੍ਹੀ ਵਫਾਦਾਰੀ ਪ੍ਰਗਟਾਉਂਦਿਆਂ ਉਸੇ ਚੈਨਲ ਨੂੰ ਗੁਰਬਾਣੀ ਦਾ ਪ੍ਰਸਾਰਣ ਜਾਰੀ ਰੱਖਣ ਲਈ ਕਿਹਾ ਹੈ, ਤਾਂ ਕਿ ਆਪਣੇ ਆਕਾਵਾਂ ਨੂੰ ਖੁਸ਼ ਕੀਤਾ ਜਾ ਸਕੇ। ਭਗਵੰਤ ਮਾਨ ਨੇ ਕਿਹਾ ਕਿ ਸੂਝਵਾਨ ਲੋਕ ਮਨੁੱਖਤਾ ਦੇ ਵਿਰੁੱਧ ਇਸ ਗੁਨਾਹ ਲਈ ਅਜੋਕੇ ਦੌਰ ਦੇ ਮਸੰਦਾਂ ਨੂੰ ਕਦੇ ਵੀ ਮੁਆਫ ਨਹੀਂ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫਿਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਨਿਸ਼ਾਨਾ ਸਾਧਿਆ ਹੈ। ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਰਾਜਪਾਲ ਵੱਲੋਂ ਚੁੱਕੇ ਗਏ ਸਵਾਲਾਂ ਤੇ ਮਾਨ ਨੇ ਸਖਤ ਟਿੱਪਣੀ ਕੀਤੀ ਹੈ। ਸੀਐਮ ਮਾਨ ਨੇ ਕਿਹਾ ਕਿ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਰਾਜਪਾਲ ਉਹਨਾਂ ਤੇ ਸਵਾਲ ਚੁੱਕ ਰਹੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਮਾਹਿਰਾਂ ਦੀ ਸਲਾਹ ਨਾਲ ਸੈਸ਼ਨ ਬੁਲਾਇਆ ਸੀ, ਅਸੀਂ ਕੋਈ ਕੱਚੀਆਂ ਗੋਲੀਆਂ ਤਾਂ ਖੇਡ ਨਹੀਂ ਰਹੇ ਹਾਂ। ਅਜਿਹਾ ਪਹਿਲੀ ਵਾਰ ਵੀ ਨਹੀਂ ਹੋਇਆ, ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਅਜਿਹਾ ਹੋ ਚੁੱਕਾ ਹੈ। ਪੰਜਾਬ ਦੇ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ। ਤਾਜ਼ਾ ਸਥਿਤੀ ਦੇ ਮੱਦੇਨਜ਼ਰ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹਣ ਦੀ ਤਿਆਰੀਆਂ ਚੱਲ ਰਹੀਆਂ ਹਨ। ਇਹ ਸ਼ੱਕ ਉਪ ਮੰਡਲ ਮੈਜਿਸਟ੍ਰੇਟ ਨੰਗਲ ਵੱਲੋਂ ਜਾਰੀ ਪੱਤਰ ਤੋਂ ਹੋਇਆ ਹੈ, ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਕੱਲ੍ਹ ਸਵੇਰੇ ਦਰਜ ਕੀਤੇ ਗਏ ਅੰਕੜਿਆਂ ਅਨੁਸਾਰ ਭਾਖੜਾ ਡੈਮ ਦੇ ਪਾਣੀ ਦਾ ਪੱਧਰ ਸੋਲਾਂ ਸੌ ਇਕਵੰਜਾ ਫੁੱਟ ਤੱਕ ਪਹੁੰਚ ਗਿਆ ਹੈ, ਜਦੋਂ ਕਿ ਖਤਰੇ ਦਾ ਪੱਧਰ ਸੋਲਾਂ ਸੌ ਅੱਸੀ ਫੁੱਟ ਹੈ। ਅਜਿਹੀ ਸਥਿਤੀ ਵਿੱਚ ਮੈਜਿਸਟ੍ਰੇਟ ਨੇ ਬੀਡੀਪੀਓ ਦਫ਼ਤਰ ਅਤੇ ਹੋਰ ਸੰਬੰਧਿਤ ਵਿਭਾਗਾਂ ਨੂੰ ਦਰਿਆ ਦੇ ਕੰਢੇ ਵਸੇ ਲੋਕਾਂ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਹੁਕਮ ਦਿੱਤੇ ਹਨ। ਇਸ ਕੰਮ ਵਿੱਚ ਪਿੰਡਾਂ ਦੇ ਸਰਪੰਚਾਂ ਨਾਲ ਸੰਪਰਕ ਕਰਕੇ ਮਦਦ ਲਈ ਜਾਵੇ। ਪੰਜਾਬ ਵਿੱਚ ਹੜ੍ਹਾਂ ਕਾਰਨ ਸਥਿਤੀ ਕਾਫੀ ਨਾਜ਼ੁਕ ਹੋ ਗਈ ਹੈ। ਇਸ ਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਂਚੇਵਾਲ ਦੀ ਵੀਡੀਓ ਨੂੰ ਟੈਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੁਕਬੰਦੀ ਵਾਲੇ ਸ਼ਾਇਰੀ ਅੰਦਾਜ਼ ਵਿੱਚ ਤੰਜ ਕੱਸਿਆ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਟਵੀਟ ਕਰਦਿਆਂ ਲਿਖਿਆ ਕਿ ਸਰਕਾਰੇ ਓ ਸਰਕਾਰੇ, ਉੱਠ ਕੇ ਦੇਖ ਆਲੇ ਦੁਆਲੇ, ਇੱਕ ਹੜ੍ਹਾਂ ਨੇ ਡੋਬਤਾ ਪੰਜਾਬ ਸਾਡਾ, ਦੂਜਾ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਮਸਖਰੀਆਂ ਨੇ ਮਾਰੇ।
ਮਸ਼ਹੂਰੀਆਂ ਵਾਲੀ ਸਰਕਾਰ।
ਨੂੰ ਲੈ ਕੇ ਅ, ਕਾਫੀ ਸਿਆਸਤ ਜਿਹੜੀ ਹੈ ਬਿਆਨਬਾਜ਼ੀ ਦੇਖਣ ਨੂੰ ਮਿਲੀ। ਇੱਕ ਤਰੀਕੇ ਦਾ ਯੂ ਟਰਨ ਮੰਨਦੇ ਹੋ ਤੁਸੀਂ ਉਹਨਾਂ ਦਾ, ਜੋ ਜਥੇਦਾਰ ਸਾਹਿਬ ਨੇ ਕਿਹਾ ਕਿ ਹੁਣ ਚੈਨਲ ਤੇ ਪ੍ਰਸਾਰਣ ਜਿਹੜਾ ਕੀਤਾ ਜਾ ਸਕਦਾ ਹੈ?
ਦੇਖੋ, ਇਹ ਤਾਂ ਪਹਿਲਾਂ ਹੀ ਪਤਾ ਸੀਗਾ ਜੀ, ਬੜੇ ਵਧੀਆ ਤਰੀਕੇ ਨਾਲ ਪਲੈਨਿੰਗ ਕੀਤਾ ਉਹਨਾਂ ਨੇ। ਇਹੀ ਗੱਲ ਪੁਰਾਣੇ ਜਥੇਦਾਰ ਸਾਹਿਬ ਨੇ ਇੱਕ ਸਾਲ ਪਹਿਲਾਂ ਕਹੀ ਸੀ ਕਿ ਚੈਨਲ ਬਣਾ ਲਓ, ਉਦੋਂ ਕਿਉਂ ਨਹੀਂ ਉਹਨਾਂ ਦੀ ਗੱਲ ਮੰਨੀ ਗਈ? ਹੁਣ ਕੀ ਹੈ, ਇਹਨਾਂ ਨੂੰ ਪਤਾ ਸੀ, ਪਹਿਲਾਂ ਕਹਿੰਦੇ YouTube ਤੇ ਅਸੀਂ ਟੈਂਡਰ ਲਾਵਾਂਗੇ, ਟੈਂਡਰ ਲਾਵਾਂਗੇ। ਇਹਨਾਂ ਨੇ ਸੋਚਿਆ ਹੋਇਆ ਸੀ ਕਿ ਨੇੜੇ ਜਾ ਕੇ ਫਿਰ ਆਪਾਂ ਇੱਦਾਂ ਕਹਾ ਲਾਂਗੇ ਤੇ ਕਹਾ ਕੇ ਉਹ ਤੋਂ ਬਾਅਦ ਫਿਰ ਕਹਿ ਦਾਂਗੇ ਵੀ ਜਿਹੜਾ ਪੁਰਾਣਾ ਸੈਟਅਪ ਚੱਲਦਾ ਹਜੇ ਉਹੀ ਚੱਲਣ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਜਿਹੜਾ ਉਹਨਾਂ ਦਾ ਲੈਟਰ ਹੈ, ਉਹਦੇ 'ਚ ਉਹਨਾਂ ਨੇ ਕਿਸੇ ਚੈਨਲ ਦਾ ਨਾਮ ਤਾਂ ਨਹੀਂ ਲਿਖਿਆ ਨਾ। ਉਹਨਾਂ ਨੇ ਕਿਹਾ ਕਿ ਸੈਟੇਲਾਈਟ ਚੈਨਲਾਂ ਤੇ ਵੀ ਪਵਿੱਤਰ ਗੁਰਬਾਣੀ ਦਾ ਪ੍ਰਸਾਰਣ ਹੋਣਾ ਚਾਹੀਦਾ। ਤਾਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇੱਕੋ ਚੈਨਲ ਨੂੰ ਕਿਉਂ ਬੇਨਤੀ ਕਰ ਰਹੀ ਹੈ? ਇੱਕ ਨਿੱਜੀ ਚੈਨਲ ਹੈ, ਬਾਕੀਆਂ ਨੂੰ ਬੇਨਤੀ ਕਿਉਂ ਨਹੀਂ ਕਰ ਰਹੇ ਕਿ ਤੁਸੀਂ ਵੀ ਕਰ ਲਓ? ਆ ਜਿਹੜਾ ਹੁਣ ਇਸ ਵਕਤ ਮੈਂ ਬੋਲ ਰਿਹਾ, ਸਾਰੇ ਚੈਨਲਾਂ ਤੇ ਲਾਈਵ ਚੱਲ ਰਿਹਾ, ਵੈਬ ਚੈਨਲ ਵੀ ਹੋਣਗੇ, ਸੈਟੇਲਾਈਟ ਵੀ ਹੋਣਗੇ। ਕਿੰਨੇ ਚਿਰ 'ਚ ਕੀਤਾ ਪ੍ਰਬੰਧ ਇਹ ਆਪਾਂ? ਘੰਟਾ, ਇੱਕ ਘੰਟੇ 'ਚ ਪ੍ਰਬੰਧ ਹੋ ਗਿਆ। ਉੱਥੇ ਤਾਂ ਲੱਗਾ ਲਗਾਇਆ ਸੈਟਅਪ ਹੈ। ਉਸੇ ਚੈਨਲ ਨੂੰ ਬੇਨਤੀ ਬੇਨਤੀ ਕਰ ਰਹੇ ਨੇ, ਮਤਲਬ ਮਿੰਨਤਾਂ ਕਰਕੇ ਦੇ ਰਹੇ ਇਸ ਵਾਰ ਕਿ ਸਾਡਾ ਪ੍ਰਸਾਰਣ ਕਰ ਦਿਓ। ਕਿਉਂ ਬਈ? ਬਹੁਤ ਸਾਰੇ ਚੈਨਲ ਹੋਰ ਵੀ ਤਿਆਰ ਨੇ, ਸਿਰਫ ਇਹਨਾਂ ਨੂੰ ਹੀ ਕਿਉਂ, ਇਹਨਾਂ ਨੂੰ ਕਿਉਂ ਨਹੀਂ? ਇਸ ਗੱਲ ਦਾ ਜਵਾਬ ਸੰਗਤ ਦੇਊਗੀ,
ਸੀਐਮ ਸਾਹਿਬ, ਸਰਕਾਰ ਦੀ ਕੀ ਤਿਆਰੀ ਹੈ?
ਤੁਸੀਂ ਚੌਵੀ ਘੰਟੇ ਦਾ ਦਾਅਵਾ ਕਰਤਾ ਹੈ ਜੀ ਕਿ ਚੌਵੀ ਘੰਟਿਆਂ ਦੇ ਵਿੱਚ ਅਸੀਂ ਕਰਨ ਲਈ ਤਿਆਰ ਹਾਂ।
ਸੀਐਮ ਸਾਹਿਬ,
ਕਰਕੇ ਦੇ ਦਾਂਗੇ। ਹਾਂਜੀ,
ਸੀਐਮ ਸਾਹਿਬ, ਸਰਕਾਰ ਦੀ ਤਿਆਰੀ ਕੀ ਹੈ? ਕਿਉਂਕਿ ਐਸਜੀਪੀਸੀ ਨਹੀਂ ਚਾਹੁੰਦਾ।
ਅਸੀਂ ਚਾਹੁੰਦੇ ਹਾਂ, ਇੱਕ ਤਾਂ ਇੱਕ ਤਾਂ ਜਿਹੜੇ ਨੇ ਇਹ ਹੈਗੇ ਨੇ ਨਾ, ਇਹ ਜਿਹੜੇ ਬਜ਼ੁਰਗ ਨੇ, ਤਜਰਬੇਕਾਰ ਨੇ, ਪਰ ਉਹਨਾਂ ਨੂੰ ਆਹ ਟੈਕਨੋਲੋਜੀ ਨਹੀਂ ਪਤਾ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਫ੍ਰੀ ਟੂ ਏਅਰ ਕੀ ਹੁੰਦਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਫ੍ਰੀ ਆਫ ਕਾਸਟ ਕੀ ਹੁੰਦਾ। ਉਹ ਕਹਿੰਦੇ ਅਸੀਂ ਕਦੀ ਅਸੀਂ ਕਦੋਂ ਪੈਸੇ ਲੈਂਦੇ ਹਾਂ। ਮੈਂ ਇੱਕ ਮਿੰਟ ਇੱਕ ਮਿੰਟ ਸਾਡੀ ਤਿਆਰੀ ਇਹ ਹੈ, ਫੀਡ ਬਾਹਰ ਦੇ ਦਿਓ, ਕੈਮਰੇ ਦੋ ਚਾਰ ਹੀ ਲੱਗਣਗੇ ਅੰਦਰ। ਕੋਈ ਮੈਂ ਨਹੀਂ ਕਹਿੰਦਾ ਕਿ ਦਰਬਾਰ ਸਾਹਿਬ ਦੇ ਅੰਦਰ ਗਲਿਆਰੇ ਦੇ ਵਿੱਚ ਕੋਈ, ਜਿੱਥੇ ਦਰਬਾਰ ਸਾਹਿਬ ਹੈ, ਗੁਰੂ ਸਾਹਿਬ ਦੀ ਬੀੜ ਹੈ ਜਿੱਥੇ, ਉੱਥੇ ਕੋਈ ਰਸ਼ ਕਰਾਂਗੇ, ਕੈਮਰੇ ਉਨੇ ਹੀ ਰਹਿਣਗੇ। ਬਾਹਰ ਜਿਹੜੀ ਫੀਡ ਆਉਂਦੀ ਹੈ ਉਹ ਸਾਰਿਆਂ ਨੂੰ ਫ੍ਰੀ ਕਰ ਦਿਓ, ਸਾਰੇ ਆਪੇ ਆਪਣੀ ਚਲਾ ਦੇਣ, ਮਰਿਆਦਾ ਉਹ ਲਾਗੂ ਕਰ ਦੇਣ ਕਿ ਵਿਚਾਲੇ ਕੋਈ ਐਡ ਨਹੀਂ ਆਊਗੀ, ਈਵਨ ਲਿਖਤੀ ਵੀ ਐਡ ਨਹੀਂ ਆਊਗੀ ਥੱਲੇ ਪੱਟੀ ਤੇ, ਅੱਧਾ ਘੰਟਾ ਪਹਿਲਾਂ ਐਡ ਨਹੀਂ ਆਊਗੀ, ਅੱਧਾ ਘੰਟਾ ਬਾਅਦ ਚ ਐਡ ਨਹੀਂ ਆਊਗੀ। ਜਿਹੜਾ ਚੈਨਲ ਇਹਦੀ ਵਾਇਲੇਸ਼ਨ ਕਰਦਾ ਉਹਨੂੰ ਉਹਨੂੰ ਅਗਲੇ ਦਿਨ ਬਲੈਕ ਆਊਟ ਕਰ ਦਿਓ। ਪਰ ਨਹੀਂ ਕਰਨਾ, ਇਹਨਾਂ ਨੂੰ ਦੇਣਾ।
ਇੰਨਾ ਇਹ ਕਿਉਂਕਿ ਪਰਿਵਾਰ ਦਾ, ਇਸੇ ਪਰ ਇਹੀ ਪਰਿਵਾਰ ਚਲਾਉਂਦਾ, ਸੋ ਇਹਨਾਂ ਨੂੰ ਹੀ ਦੇਣਾ ਹੈ।
ਸੀਐਮ ਸਾਹਿਬ, ਸੰਭਵ ਹੈਗਾ ਜੀ ਚੌਵੀ ਘੰਟਿਆਂ ਦੇ ਵਿੱਚ ਇੱਕ ਸੈਟੇਲਾਈਟ ਚੈਨਲ ਦੇ ਉੱਤੇ?
ਸਰ, ਚੌਵੀ ਤਾਂ ਮੈਂ ਜ਼ਿਆਦਾ ਕਹਿਤਾ, ਚੌਵੀ ਤਾਂ ਮੈਂ ਜ਼ਿਆਦਾ ਕਹਿਤਾ, ਤੁਹਾਡੇ ਵਾਲੇ ਇੱਕ ਘੰਟੇ 'ਚ ਕਰੀ ਬੈਠੇ ਅਸੀਂ ਜੀ ਤੋਂ ਹੁਣ ਚਲਾ ਰਹੇ ਹੋ। ਅੱਜ ਕੱਲ ਤਾਂ ਲਾਈਵ ਵਿਊ ਐਡੇ ਐਡੇ ਆ ਗਏ ਜੀ, ਲਾਈਵ ਵਿਊ ਜਾਣਦੇ ਹੋ ਨਾ?
ਪਰ ਇਹ ਤਾਂ ਸੰਭਵ ਨਹੀਂ ਹੈ ਕਿ ਇੱਕ ਲਾਈਵ ਨਾਲ ਪੂਰੇ ਵਿਸ਼ਵ ਦੇ ਵਿੱਚ ਗੁਰਬਾਣੀ ਪਹੁੰਚ ਜਾਏਗੀ ਇੰਨੀ ਛੇਤੀ ਇੱਕ ਘੰਟੇ ਦੇ ਵਿੱਚ।
ਫਿਰ ਤੁਹਾਨੂੰ ਵੀ ਨਹੀਂ ਪਤਾ। ਲਾਈਵ ਵਿਊ ਨਾਲ ਮੈਂ ਸਾਰੀ ਦੁਨੀਆ 'ਚ ਪ੍ਰਸਾਰਣ ਥੋੜੀ ਕਹਿ ਰਿਹਾ, ਮੈਂ ਲਾਈਵ ਵਿਊ ਨਾਲ ਫੀਡ ਦੇਣ ਨੂੰ ਕਹਿ ਰਿਹਾ ਜੀ। ਤੇ ਫੀਡ ਜਿਹੜੀ ਆ ਉਹ ਸਾਰੀ ਚੱਲੂਗੀ, ਉਹ ਅੱਜ ਤੱਕ ਵੀ ਲੈ ਲੂਗਾ, ਉਹ ਬੀਬੀਸੀ ਵੀ ਲੈ ਲੂਗਾ, ਉਹ ਉਹ ਡੇਲੀ ਪੋਸਟ ਵੀ ਲੈ ਲੂਗਾ। ਹਾਂ।
C M Sahib, C M Sahib, C M Sahib, Punjab Governor has again written letter, ਤਾਂ ਉਹਨਾਂ ਨੇ ਤੁਹਾਨੂੰ ਸਵਾਲ ਫਿਰ ਤੋਂ ਪੁੱਛਿਆ ਹੈਗਾ ਕਿ ਜਿਹੜਾ ਸੈਸ਼ਨ ਸੀ ਉਹ ਇਲੀਗਲ ਹੈਗਾ ਸੀ।
C M ਸਾਹਿਬ, ਇੱਕ ਇੰਡੀਆ ਗੱਠਜੋੜ
ਇਹ ਬੜੀ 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 ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਗਵਰਨਰ ਨੂੰ ਇਹ ਨਹੀਂ ਪਤਾ ਕਿ ਸੈਸ਼ਨ ਜਿਹੜਾ ਉਹ ਲੀਗਲ ਸੀ ਜਾਂ ਇਲੀਗਲ ਸੀ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਵਾਰੀ ਦੋ ਵਾਰੀ ਇਦਾਂ ਹੋਇਆ ਸੀ ਕਿ ਪ੍ਰੋਰੋਗ ਨਹੀਂ ਹੋਇਆ ਸੀ ਸੈਸ਼ਨ ਤੇ ਦੁਬਾਰਾ ਬੁਲਾ ਲਿਆ ਗਿਆ ਸੀ ਗਵਰਨਰ ਦੀ ਪਰਮਿਸ਼ਨ ਤੋਂ ਬਿਨਾਂ। ਇਹ ਸੈਸ਼ਨ ਜਿਹੜਾ ਅਸੀਂ ਵੀ ਆਪਣੇ ਸੰਵਿਧਾਨ ਦੇ ਮਾਹਿਰਾਂ ਤੋਂ ਗੱਲ ਕਰਕੇ ਕੀਤਾ, ਕੱਚੀਆਂ ਗੋਲੀਆਂ ਨਹੀਂ ਖੇਡਦੇ ਮੈਮ ਅਸੀਂ।
ਤੇ ਤੁਸੀਂ ਹੁਣ ਜਵਾਬ ਦਓਗੇ ਉਹਨਾਂ ਨੂੰ?
ਨਹੀਂ, ਜਵਾਬ ਕੀ ਉਹਨਾਂ ਨੇ ਤਾਂ ਉਹਨਾਂ ਦੇ ਲੇਟ ਉਹਨਾਂ ਨੇ ਡਿਲੇ ਕਰਨਾ ਹੈ, ਡਿਲੇ ਕਰਨਾ ਹੈ। ਜੇ ਉਹ ਅੱਜ ਸਾਈਨ ਕਰਕੇ ਦੇ ਦੇਣ ਤਾਂ ਸ਼੍ਰੋਮਣੀ ਕਮੇਟੀ ਨੂੰ ਅਸੀਂ ਅਸੀਂ ਜਿਹੜੇ ਉਹ ਸੋਧ ਕੀਤੀ ਹੈ ਉਹ 'ਚ ਅਸੀਂ ਆਪਦੇ ਕੋਲੇ, ਸਰਕਾਰ ਕੋਲੇ ਥੋੜੀ ਰਾਈਟਸ ਲਏ ਨੇ। ਅਸੀਂ ਕਿਹਾ ਸ਼੍ਰੋਮਣੀ ਕਮੇਟੀ ਇਹ ਮੇਕ ਸ਼ੋਰ ਕਰੂਗੀ ਕਿ ਫ੍ਰੀ ਟੂ ਏਅਰ ਤੇ ਫ੍ਰੀ ਟੂ ਆਲ ਹੋਊਗਾ। ਸ਼੍ਰੋਮਣੀ ਕਮੇਟੀ ਨੂੰ ਹੀ ਅਸੀਂ ਜਿਹੜੇ ਆ ਉਹ ਉਹਨਾਂ ਦੀਆਂ ਸ਼ਕਤੀਆਂ ਵਧਾ ਰਹੇ ਹਾਂ, ਪਰ ਉਹ ਨਹੀਂ ਲੈਣਾ ਚਾਹੁੰਦੇ ਕਿਉਂਕਿ ਆ ਹੈ।
ਗਵਰਨਰ ਸਾਹਿਬ ਕਿਉਂ ਨਹੀਂ ਤਿਆਰ ਜੀ ਇਸ ਚੀਜ਼ ਨੂੰ ਪਾਸ ਕਰਨ ਦੇ ਲਈ?
ਪਤਾ ਨਹੀਂ ਜੀ, ਹੁਣ ਉਹ ਤਾਂ ਮਿਲਦੇ ਰਹਿੰਦੇ ਨੇ ਤੁਹਾਨੂੰ।
ਸੀਐਮ ਸਾਹਿਬ, ਸਿੱਖ ਸੀਐਮ
ਮਾਨ ਸਾਹਿਬ, ਮਾਨ ਸਾਹਿਬ, ਇੰਡੀਆ
ਗੱਲ ਤਾਂ ਪੂਰੀ
ਸਾਹਿਬ
ਗੱਠਜੋੜ ਨੂੰ ਲੈ ਕੇ ਇਸ ਵੇਲੇ ਜਿਹੜਾ ਉਹ
ਸਵਾਲ
ਹੈ ਜੀ,
ਇੰਡੀਆ ਗੱਠਜੋੜ ਹੋਇਆ ਹੈਗਾ, ਉਸ ਨੂੰ ਲੈ ਕੇ ਇੱਥੋਂ ਵਾਲੀ ਜਿਹੜੀ ਕਾਂਗਰਸ ਹੈ ਸੂਬੇ ਦੀ, ਉਹ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਬਿਲਕੁਲ ਨਹੀਂ ਜਾ ਸਕਦੇ, ਅਸੀਂ ਤਾਂ ਇਹਨਾਂ ਦਾ ਮੂੰਹ ਨਹੀਂ ਦੇਖਣਾ ਪਸੰਦ ਕਰਦੇ। ਪ੍ਰਤਾਪ ਬਾਜਵਾ ਸਾਹਿਬ ਨੇ ਗੱਲ ਕਹੀ ਹੈ, ਕਿਵੇਂ ਚੱਲੂਗਾ ਇਹ ਗੱਠਜੋੜ ਜੀ?
ਦੇਖੋ ਜੀ, ਕਾਂਗਰਸ ਨੇ ਇੱਕ ਵਧੀਆ ਗੱਲ ਕਹੀ ਕਿ ਅਸੀਂ ਵਿਰੋਧੀ ਧਿਰ ਸੀ, ਅਸੀਂ ਵਿਰੋਧੀ ਧਿਰ ਹਾਂ ਤੇ ਅਸੀਂ ਵਿਰੋਧੀ ਧਿਰ ਰਹਾਂਗੇ, ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਸਾਰੀ ਉਮਰ ਵਿਰੋਧੀ ਧਿਰ ਹੀ ਰਹਿਣ।
ਅੱਜ ਅਸੀਂ ਜਿਹੜਾ ਬਲਾਕ ਮੁਕਤਸਰ ਦੇ ਵਿੱਚ ਮਲੋਟ ਦੇ ਜਿਹੜੇ ਸੱਤ ਪਿੰਡ ਨੇ, ਉਹਨਾਂ ਨੂੰ ਪਾਣੀ ਦੀਆਂ ਟੈਂਕੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਬਲਾਕ ਸੰਮਤੀ ਦੀ ਇਹਦੇ ਵਿੱਚ ਸਹਿਯੋਗ ਹੈ ਔਰ ਮੈਨੂੰ ਲੱਗਦਾ ਕਿ ਪਹਿਲਾਂ ਦੀ ਪ੍ਰਪੋਜ਼ਲ ਸੀ ਇਹਨਾਂ ਪਿੰਡਾਂ ਦੀ, ਸੋ ਪ੍ਰਪੋਜ਼ਲ ਵਾਈਜ਼ ਜਿਵੇਂ ਜਿਵੇਂ ਪਿੰਡਾਂ ਦੀ ਡਿਮਾਂਡ ਆਉਂਦੀ ਹੈ ਤਾਂ ਉਹਦੇ ਵਿੱਚ ਲੱਖੇ ਵਾਲੀ, ਚੱਕ ਤਾਮਕੋਟ, ਗੰਦੜ, ਭਾਗਸਰ, ਮਹਾਬੱਦਰ, ਰੁਪਾਣਾ ਤੇ ਬੱਲਮਗੜ੍ਹ, ਇਹਨਾਂ ਸੱਤ ਪਿੰਡਾਂ ਨੂੰ ਅੱਜ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਪ੍ਰੋਵਾਈਡ ਕਰਨ ਜਾ ਰਹੇ। ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਆ ਵੀ ਅਧਿਕਾਰੀ ਉਸ ਘਪਲੇ ਦੇ ਵਿੱਚ ਇਨਵੋਲਡ ਹੈ ਜਾਂਚ ਕਰਨ ਵਾਲਾ, ਤਾਂ ਉਸ ਨੂੰ ਬਣਦਾ ਬਦਲਣਾ ਜ਼ਰੂਰੀ ਬਣਦਾ। ਸੋ ਇਸ ਤਰ੍ਹਾਂ ਦਾ ਕੇਸ ਅਗਰ ਤੁਸੀਂ ਮੇਰੇ ਸਾਹਮਣੇ ਲਿਆਓਗੇ ਤਾਂ ਅਸੀਂ ਕਿਸੇ ਨਿਰਪੱਖ ਪਾਸੇ ਤੋਂ ਜਾਂਚ ਕਰਵਾ ਲਵਾਂਗੇ।
ਸੋਸ਼ਲ ਵੈਲਫੇਅਰ ਨੂੰ ਲੈ ਕੇ ਜਾਂ ਵੂਮੈਨਸ ਕ੍ਰਾਈਮ ਦੀ ਜਿਵੇਂ ਗੱਲ ਹੋਈ ਹੈ, ਤਾਂ ਪੰਜਾਬ 'ਚ ਕਿਹੋ ਜਿਹੇ ਲੈਵਲ ਦੇ, ਕਿਸ ਲੈਵਲ ਦੇ ਸਟੈਪਸ ਜਿਹੜੇ ਨੇ ਉਹ ਅੱਗੇ ਫਿਊਚਰ 'ਚ ਚੱਕਣ ਵਾਲੇ ਹੈਗੇ?
ਜਿੰਨਾ ਕੁ ਸਰਕਾਰ ਨੇ ਹੁਣ ਤੱਕ ਕੰਮ ਕੀਤਾ, ਤਕਰੀਬਨ ਡੇਢ ਸਾਲ ਹੋ ਗਏ ਸਰਕਾਰ ਬਣੀ ਨੂੰ, ਤਾਂ ਅਸੀਂ ਕੋਸ਼ਿਸ਼ ਇਹੀ ਮੇਰੀ ਰਹੀ ਹੈ ਕਿ ਵੂਮਨ ਨੂੰ ਇੰਪਾਵਰਮੈਂਟ ਜਿਹੜੀ ਹੈ, ਵੂਮਨ ਨੂੰ ਇੰਪਾਵਰ ਕਰਨ ਲਈ ਸਟੈਪਸ ਚੱਕੀਏ। ਤਾਂ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਜੈਂਡਰ ਬਜਟਿੰਗ ਦੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਤੱਕ ਕਦੇ ਨਹੀਂ ਹੋਇਆ ਕਿ ਜੈਂਡਰ ਬਜਟਿੰਗ ਸ਼ੁਰੂ ਕੀਤਾ ਜਾਵੇ। ਇਹਦੇ ਵਿੱਚ ਅਸੀਂ ਹਰ ਵਿਭਾਗ ਨਾਲ ਜਿੰਨੀਆਂ ਵੀ ਸਕੀਮਾਂ ਜੁੜੀਆਂ ਹੋਈਆਂ ਨੇ, ਉਹਦੇ 'ਚੋਂ ਅਸੀਂ ਪੰਜਾਹ ਪਰਸੈਂਟ ਔਰਤਾਂ 'ਤੇ ਖਰਚਾਉਣਾ ਔਰ ਇਹ ਇੰਪਲੀਮੈਂਟੇਸ਼ਨ ਵੀ ਜਲਦੀ ਸ਼ੁਰੂ ਹੋਏਗੀ। ਔਰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਹੁੰਦਾ ਕਿ ਜੈਂਡਰ ਬਜਟਿੰਗ ਕੀ ਹੈ। ਸੋ ਅਸੀਂ ਜਿਵੇਂ ਪਾਣੀ ਦੀਆਂ ਟੈਂਕੀਆਂ ਦੇ ਰਹੇ ਹਾਂ ਜਾਂ ਪਿੰਡਾਂ 'ਚ ਲਾਈਟਾਂ ਲਗਵਾ ਰਹੇ ਹਾਂ, ਤਾਂ ਸਾਡੇ ਕੋਲੇ ਪਿੰਡ ਦੇ ਵਿੱਚ ਉਹੋ ਜਿਹੀਆਂ ਔਰਤਾਂ ਜੋ ਇਕੱਲੀਆਂ ਰਹਿ ਰਹੀਆਂ, ਬੇਸਹਾਰਾ ਰਹਿ ਰਹੀਆਂ, ਉਹਨਾਂ ਨੂੰ ਇਸ ਕੰਮ ਦੇ ਵਿੱਚ ਪਹਿਲ ਦਿੱਤੀ ਜਾਵੇਗੀ। ਜੇ ਪਿੰਡ 'ਚ ਸੌ ਲਾਈਟਾਂ ਲੱਗ ਰਹੀਆਂ ਤਾਂ ਇੱਕ ਲਾਈਟ ਉਹਦੇ ਘਰ ਦੇ ਮੂਹਰੇ ਲੱਗਣੀ ਜ਼ਰੂਰੀ ਹੋਵੇਗੀ। ਪੰਜਾਹ ਪਰਸੈਂਟ ਕਿਸੇ ਵੀ ਸਕੀਮ ਦਾ ਅਸੀਂ ਔਰਤਾਂ ਨੂੰ ਮਿਲਣਾ ਯਕੀਨੀ ਬਣਾਵਾਂਗੇ। ਉਸ ਤੋਂ ਬਾਅਦ ਇੰਪਲੋਇਮੈਂਟ ਜਾਂ ਸਕਿੱਲ ਡਿਵੈਲਪਮੈਂਟ ਜਾਂ ਪਿੱਛੇ ਜੇ ਜੋ ਕੁੜੀਆਂ ਨੂੰ ਨੌਕਰੀਆਂ ਦੇਣ ਦੇ ਬਹਾਨੇ ਬਾਹਰਲੇ ਦੇਸ਼ਾਂ ਵਿੱਚ ਉਹਨਾਂ ਦਾ ਸ਼ੋਸ਼ਣ ਹੋਇਆ ਬਹੁਤ ਵੱਡੀ, ਉਹਦੇ ਲਈ ਅਸੀਂ ਨਵੀਂ ਇੱਕ ਪਾਲਿਸੀ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਅਸੀਂ ਬਹੁਤ ਸਾਰੇ ਇਹੋ ਜਿਹੇ ਏਜੰਟ ਵੀ ਇਨਵੋਲਡ ਨੇ ਜਿਹੜੇ ਲੋਕਾਂ ਨੂੰ ਬਾਹਰ ਲੈ ਕੇ ਜਾਂਦੇ, ਔਰਤਾਂ ਨੂੰ ਬਾਹਰ ਲੈ ਕੇ ਜਾਂਦੇ, ਉਹਨਾਂ 'ਤੇ ਵੀ ਤਗੜੀ ਨੱਥ ਪਾਉਣ ਜਾ ਰਹੇ ਹਾਂ। ਪੰਦਰਾਂ ਅਗਸਤ ਤੱਕ ਇਸ ਪਾਲਿਸੀ ਦੀ ਸਹੀ ਜਿਹੜੀ ਇੰਪਲੀਮੈਂਟੇਸ਼ਨ ਉਹ ਲੋਕਾਂ ਤੱਕ ਲੈ ਕੇ ਆਵਾਂਗੇ। ਇਕੱਲੀਆਂ ਰਹਿ ਰਹੀਆਂ ਔਰਤਾਂ, ਇਕੱਲੀਆਂ ਬੇਟੀਆਂ, ਉਹਨਾਂ ਲਈ ਅਸੀਂ ਫਾਈਨੈਂਸ਼ੀਅਲ ਸਪੋਰਟ ਦੇਣ ਦੇ ਲਈ ਨਵੀਂ ਪਾਲਿਸੀ ਲੈ ਕੇ ਆਵਾਂਗੇ। ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਜਿਹੜੀ ਕੁੜੀਆਂ ਦੀ ਭਰੂਣ ਹੱਤਿਆ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਸ਼ਰਮ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਹੋ ਰਿਹਾ ਸੀ, ਔਰ ਉਸ ਨੂੰ ਅਸੀਂ ਕੁੜੀਆਂ ਦੇ ਜਨਮ ਨੂੰ ਮਨਾਉਣ ਦੇ ਲਈ, ਕੁੜੀਆਂ ਨੂੰ ਇਸ ਧਰਤੀ ਦੇ ਉੱਪਰ ਇੱਕ ਪ੍ਰੋਪਰ ਜਗ੍ਹਾ ਦੇਣ ਦੇ ਲਈ ਜਿਹੜੇ ਘਰਾਂ ਦੇ ਵਿੱਚ ਦੂਜਾ ਬੱਚਾ ਬੇਟੀ ਹੁੰਦਾ, ਉਹਨੂੰ ਅਸੀਂ ਇੱਕ ਛੋਟੀ ਜਿਹੀ ਸਕੀਮ ਛੇ ਹਜ਼ਾਰ ਰੁਪਇਆ ਇਮੀਡੀਏਟਲੀ ਦੇਵਾਂਗੇ। ਸੋ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਸਕੀਮਾਂ ਦੇ ਨਾਲ ਮਕਸਦ ਇਹੀ ਰਹੇਗਾ ਕਿ ਬੱਚੀਆਂ ਨੂੰ, ਔਰਤਾਂ ਨੂੰ ਘਰਾਂ ਤੋਂ ਬਾਹਰ ਤੱਕ ਅਸੀਂ ਉਹਨਾਂ ਦਾ ਸਸ਼ਕਤੀਕਰਨ ਕਰੀਏ।
ਵਧਾਈ ਹੈ ਜੀ, ਮੈਂ ਤਾਂ ਵਧਾਈ ਦੇ ਦਿੱਤੀ ਆ।
ਕਿਹਨਾਂ ਨੂੰ? ਕਿਹਨਾਂ ਨੂੰ ਵਧਾਈ?
ਕਾਂਗਰਸ ਨੂੰ ਵੀ ਦੇ ਦਿੱਤੀ ਤੇ ਆਪ ਨੂੰ ਵੀ ਦੇ ਦਿੱਤੀ।
ਅੱਛਾ।
ਕਿ ਆ ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰੋ। ਜਿਹੜਾ ਰੋਜ਼ ਡਰਾਮਾ ਰਚ ਦਿੰਦੇ ਹੋ ਕਿ ਅਸੀਂ ਵਿਰੋਧੀ ਧਿਰ ਹੈ ਤੇ ਉਹ ਸਰਕਾਰੀ ਧਿਰ ਹੈ, ਹੁਣ ਤਾਂ ਇਹ ਵੀ ਸਰਕਾਰੀ, ਕਾਂਗਰਸੀ ਵੀ ਸਰਕਾਰੀ ਤੇ ਉਹ ਵੀ ਸਰਕਾਰੀ, ਇਹ ਸਾਰੇ ਇਕੱਠੇ। ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਮੈਂ ਚਿੱਠੀ ਲਿਖੀ ਹੈ ਕਿ ਇਹਨਾਂ ਨੂੰ ਹੁਣ ਇਕੱਠੇ ਬਿਠਾਓ, ਕਿਉਂਕਿ ਲੋਕਤੰਤਰ 'ਚ ਰੂਲਿੰਗ ਪਾਰਟੀ ਤੇ ਆਪੋਜੀਸ਼ਨ ਦਾ ਇੱਕ ਅਹਿਮ ਰੋਲ ਹੈ, ਤੇ ਜਦ ਆਪੋਜੀਸ਼ਨ ਵਾਲੇ ਹੁਣ ਸਰਕਾਰ ਦੇ ਭਾਈਵਾਲ ਬਣ ਗਏ ਆ, ਜਦੋਂ ਕੇਜਰੀਵਾਲ ਨੇ ਤੇ ਰਾਹੁਲ ਗਾਂਧੀ ਨੇ ਹੱਥ ਸੁੱਟ ਲਏ, ਤੇ ਮਗਰ ਕੋਈ ਹੱਥ ਸੁੱਟੇ ਨਾ ਸੁੱਟੇ ਉਹਦਾ ਕੋਈ ਮਾਇਨਾ ਨਹੀਂ, ਕਿਉਂਕਿ ਫੈਸਲਾ ਆਪ ਦਾ ਕੇਜਰੀਵਾਲ ਕਰਦੇ ਆ ਤੇ ਆਪਣਾ ਕਾਂਗਰਸ ਦਾ ਰਾਹੁਲ ਗਾਂਧੀ, ਸੋਨੀਆ ਗਾਂਧੀ ਜੀ ਕਰਦੇ ਆ। ਔਰ ਜਿਹੜੀ ਇਹ ਮੀਟ ਹੋਈ ਆ ਬੈਂਗਲੌਰ, ਉਹ ਆਮਦ ਕੀਹਦੀ ਸੀ? ਕਾਂਗਰਸ ਪਾਰਟੀ ਦੀ ਸੀ। ਖਰਗੇ ਸਾਹਿਬ ਉਹਦੇ ਗਾਂਧੀ ਪਰਿਵਾਰ ਹੋਸਟ ਸੀ ਔਰ ਸਾਰੇ ਇਕੱਠੇ ਹੋਏ। ਔਰ ਕੱਲ ਮੈਂ ਮੇਰੀ ਗੱਲ ਨੂੰ ਭਾਵੇਂ ਰਾਜਾ ਵੜਿੰਗ ਸਾਹਿਬ ਨੇ ਡਿਨਾਈ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਮੈਂ ਵਧਾਈ ਦੇਣਾ ਚਾਹੁੰਦਾ ਕਿ ਰਾਘਵ ਚੱਢਾ ਨੇ ਸੱਚ ਦੱਸਤਾ ਕਿ ਹਾਲੇ ਸਾਡਾ ਜਿਹੜਾ ਗੱਠਜੋੜ ਹੋ ਗਿਆ, ਪਹਿਲਾਂ ਅਸੀਂ ਕਾਮਨ ਮਿਨੀਮਮ ਪ੍ਰੋਗਰਾਮ ਤਿਆਰ ਕਰ ਰਹੇ ਹਾਂ, ਉਸ ਤੋਂ ਬਾਅਦ ਸੀਟਾਂ ਦੀ ਵੰਡ ਦੀ ਗੱਲ ਚੱਲੂਗੀ ਔਰ ਫਿਰ ਇਕੱਠੇ ਰਲ ਕੇ ਇਲੈਕਸ਼ਨ ਲੜਾਂਗੇ। ਇਹ ਗੱਲ ਜਗ ਜ਼ਾਹਰ ਹੋ ਗਈ ਹੈ। ਤੇ ਜੇ ਮੈਂ ਕਹਿਣਾ ਤੇ ਕਹਿੰਦੇ ਮਜੀਠੀਆ ਐਵੇਂ ਬੋਲੀ ਜਾਂਦਾ, ਹੁਣ ਉਹ ਆਪ ਹੀ ਬੋਲੀ ਜਾਂਦੇ ਸਾਰੇ। ਇਹ ਮੈਨੂੰ ਲੱਗਦਾ ਇਹ ਜ਼ਿਆਦਾ ਇਹਨੇ ਰਾਜੇ ਵੜਿੰਗ ਨੂੰ ਤਾਂ ਮੇਰੀ ਸਲਾਹ ਆਪਦੇ ਵੀਰ ਨੂੰ, ਐਵੇਂ ਵਿਰੋਧਤਾ ਜ਼ਿਆਦੀ ਨਾ ਕਰਦੀ ਨਾ ਤੇਰੀ ਕੁਰਸੀ ਲੈ ਜਾਣੀ ਕਿਸੇ ਨੇ। ਇਸ ਲਈ ਐਵੇਂ ਓਡਾ ਕੁ ਪੰਗਾ ਲਓ ਜਿੱਡਾ ਤੂੰ ਝੱਲ ਸਕਦਾ, ਐਵੇਂ ਫਜ਼ੂਲ ਚ ਕੀ ਐਵੇਂ ਲੋਕਾਂ ਨੂੰ। ਹਾਂ, ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ, ਅੱਜ ਵੀ ਇੱਕ ਖਬਰ ਲੱਗੀ ਹੈ ਕਿ ਜਿਨ੍ਹਾਂ ਦੇ ਘਰ ਨੁਕਸਾਨੇ ਗਏ ਆ ਉਹਨਾਂ ਨੂੰ ਪੈਂਹਠ ਸੌ ਰੁਪਏ ਦੇਣ ਦੀ ਕੋਈ ਯੋਜਨਾ ਬਣਾਈ ਜਾ ਰਹੀ ਹੈ। ਡੰਗਰਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਲੋਕੀ ਬੇਘਰ ਹੋ ਗਏ ਆ। ਹੁਣ ਤਾਂ ਮੇਰੀ ਕਾਂਗਰਸ ਨੂੰ ਵੀ ਅਪੀਲ ਹੈ ਤੇ ਆਪ ਨੂੰ ਵੀ ਅਪੀਲ ਹੈ, ਭਾਈ ਤੁਹਾਡੀ ਸਰਕਾਰ ਹੈ, ਲੋਕਾਂ ਦੀ ਜਾ ਕੇ ਬਾਂਹ ਫੜੋ। ਇਹ ਸਿਆਸਤ ਫੇਰ ਕਰਦੇ ਹੋ, ਸਿਆਸਤ ਦਾ ਸਮਾਂ ਫੇਰ, ਜੋ ਸਿਆਸਤ ਕਰਨੀ ਜੀ ਸਦਕੇ ਕਰਿਓ, ਮਗਰ ਅੱਜ ਲੋਕਾਂ ਦੇ ਨਾਲ ਖਲੋਣ ਦਾ ਸਮਾਂ ਔਰ ਲੋਕਾਂ ਨੂੰ ਰਾਹਤ ਦੇਣ ਦਾ ਸਮਾਂ। ਮੇਰੀ ਅਪੀਲ ਹੈ ਕਾਂਗਰਸ ਪਾਰਟੀ ਨੂੰ, ਆਪ ਨੂੰ ਕਿ ਉਹ ਕਰਨ।